ਖਬਰ ferozepur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕੇਂਦਰੀ ਜੇਲ੍ਹ ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਪੁਲਿਸ ਨੇ ਆਪਣੇ ਹੀ ਇੱਕ ਪੁਲਿਸ ਕਰਮਚਾਰੀ ਨੂੰ ਹੈਰੋਇਨ ਸਮੇਤ ਕਾਬੂ ਕੀਤਾ ਹੈ। ਕੇਂਦਰੀ ਜੇਲ੍ਹ ਦੇ ਵਿੱਚ ਇੱਕ ਜੇਲ੍ਹ ਕਮਾਂਡੋ ਕਰਮਚਾਰੀ ਨੂੰ 20 ਗ੍ਰਾਮ ਨਸ਼ੀਲੇ ਪਦਾਰਥਾਂ ਦੇ ਨਾਲ ਫੜਿਆ ਗਿਆ ਹੈ। ਕਮਾਂਡੋ ਕਰਮਚਾਰੀ ਆਪਣੀ ਡਿਊਟੀ ਕਰਨ ਦੇ ਲਈ ਜੇਲ੍ਹ ਆਇਆ ਸੀ। ਜਦੋਂ ਜੇਲ੍ਹ ਦੇ ਅਹਾਤੇ ਦੇ ਵਿੱਚ ਕਮਾਂਡੋ ਕਰਮਚਾਰੀ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਦੇ ਕੋਲੋਂ 20 ਗ੍ਰਾਮ ਹੈਰੋਇਨ ਬਰਾਮਦ ਹੋਈ। ਐਸਪੀਡੀ ਮਨਜੀਤ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਕੇਂਦਰੀ ਜੇਲ੍ਹ ਦੇ ਵਿੱਚ ਇੱਕ ਜੇਲ੍ਹ ਕਮਾਂਡੋ ਕਰਮਚਾਰੀ ਨੂੰ 20 ਗ੍ਰਾਮ ਨਸ਼ੀਲੇ ਪਦਾਰਥਾਂ ਦੇ ਨਾਲ ਫੜਿਆ ਗਿਆ ਹੈ। ਸਿਟੀ ਪੁਲਿਸ ਸਟੇਸ਼ਨ ਵਿਖੇ ਮਾਮਲਾ ਦਰਜ ਕੀਤਾ ਗਿਆ। ਐਸਪੀਡੀ ਮਨਜੀਤ ਸਿੰਘ ਨੇ ਦੱਸਿਆ ਕਿ ਕੇਂਦਰੀ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਕਮਾਂਡੋ ਕਰਮਚਾਰੀ ਦੀ ਤਲਾਸ਼ੀ ਦੇ ਦੌਰਾਨ ਉਸ ਦੇ ਬੂਟ ਦੇ ਵਿੱਚੋਂ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਜੇਲ੍ਹ ਪ੍ਰਸ਼ਾਸਨ ਨੇ ਸਿਟੀ ਪੁਲਿਸ ਸਟੇਸ਼ਨ ਨੂੰ ਪੱਤਰ ਭੇਜਿਆ, ਜਿਸ ਤੋਂ ਬਾਅਦ ਕਮਾਂਡੋ ਕਰਮਚਾਰੀ ਵਿਰੁੱਧ ਐਨਡੀਪੀਐਸ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਕੱਲ੍ਹ ਸੈਂਟਰਲ ਜੇਲ੍ਹ ਦੇ ਵਿੱਚ ਸਾਡੇ ferozepur ਵਿਖੇ ਕਮਾਂਡੋ ਬਟਾਲੀਅਨਸ ਜਿਹੜੀ ਹੈਗੀ ਹੈ, ਡਿਊਟੀਆਂ ਉਹਨਾਂ ਦੀ ਲੱਗੀ ਹੋਈ ਹੈ। ਕੱਲ੍ਹ ਆਪਣੀ ਡਿਊਟੀ ਦੇ ਦੌਰਾਨ ਜਦੋਂ ਸ਼ਿਫਟ ਆਫ ਸੀ, ਉਸ ਤੋਂ ਬਾਅਦ ਜਦੋਂ ਦੁਬਾਰਾ ਡਿਊਟੀ ਦੀ ਸ਼ੁਰੂ ਹੋਣੀ ਸੀ ਤੇ ਹੌਲਦਾਰ ਜਿਹੜਾ ਹੈਗਾ ਸੁਖਵਿੰਦਰ ਸਿੰਘ ਸੁੱਖਾ, ਉਹ ਵਾਪਸ ਆਪਣੀ ਡਿਊਟੀ ਤੇ ਆਇਆ। ਡਿਊਟੀ ਦੇ ਵਿੱਚ ਜਦੋਂ ਚੈਕਿੰਗ ਚੱਲਦੀ ਹੈ ਪ੍ਰੋਪਰ, ਜਿਹਨੇ ਵੀ ਅੰਦਰ ਜਾਣਾ, ਉਹਦੀ ਜਦੋਂ ਚੈਕਿੰਗ ਕੀਤੀ ਗਈ, ਸ਼ੱਕ ਪਿਆ ਜਿਹੜੇ ਉਹਨਾਂ ਨੂੰ ਆਪਣੇ ਮੁਲਾਜ਼ਮ ਸੀ, ਉਹਨਾਂ ਦੇ ਸ਼ੂਜ਼ ਵਗੈਰਾ ਉਤਾਰ ਕੇ ਚੈੱਕ ਕੀਤੇ ਤੇ ਉਸ ਦੇ ਵਿੱਚੋਂ, ਪਤਾਵੇ ਦੇ ਵਿੱਚੋਂ ਜਿਹੜੇ 20 ਗ੍ਰਾਮ ਨਸ਼ੀਲਾ ਪਾਊਡਰ ਹੈਰੋਇਨ ਉਹ ਬਰਾਮਦ ਹੋਈ। ਅਸਿਸਟੈਂਟ ਸੁਪਰਡੈਂਟ ਜੇਲ੍ਹ ਜਿਹੜੇ ਹੈਗੇ, ਉਹਨਾਂ ਦੀ ਦਰਖਾਸਤ ਤੇ ਜਿਹੜਾ ਇਸ ਦੇ ਖਿਲਾਫ ਥਾਣਾ ਸਿਟੀ ferozepur ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਹੈ, ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਬਟਾਲੀਅਨ ਜਿਹੜੀ ਹੈਗੀ ਹੈ ਪਟਿਆਲੇ ਹੈਗੀ ਹੈ, ਪਰ ਇਹ ਰਹਿਣ ਵਾਲਾ ਜਿਹੜਾ ਹੈਗਾ ਹੈ ਝਬਾਲ, ਡਿਸਟ੍ਰਿਕਟ ਤਰਨਤਾਰਨ ਦਾ ਹੈਗਾ ਹੈ। ਇਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਦੁਬਾਰਾ ਇਹਦੇ ਰਿਮਾਂਡ ਹਾਸਲ ਕਰਕੇ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ, ਫਾਰਵਰਡ ਤੇ ਬੈਕਵਰਡ ਲਿੰਕਿੰਗ ਚੈੱਕ ਕਰਾਂਗੇ, ਕਿੱਥੋਂ ਲੈ ਕੇ ਆਇਆ ਉਹ।
ਸਰ, ਕਹਿ ਸਕਦੇ ਹਾਂ ਕਿ ਚਾਹੇ ਕੋਈ ਕ੍ਰਿਮੀਨਲ ਆ, ਚਾਹੇ ਕੋਈ ਪੁਲਿਸ ਮੁਲਾਜ਼ਮ ਆ, ਬਿਨਾਂ ਭੇਦਭਾਵ ਜਿਹੜੀ ਪੁਲਿਸ ਵੱਲੋਂ ਕਾਰਵਾਈ ਜਿਹੜੀ ਉਹ ਕੀਤੀ ਜਾਵੇ?
ਬਿਲਕੁਲ ਜੀ, ਬਿਲਕੁਲ। ਦੇਖੋ, ਨਾਰਕੋਟਿਕ ਦੇ ਵਿੱਚ ਤੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਸਾਹਿਬ, ਸਾਡੇ ਡੀਆਈਜੀ ਸਾਹਿਬ, ਐਸਐਸਪੀ ਸਾਹਿਬ ਦੀ ਕਲੀਅਰ ਸਾਡੀ ਇੰਸਟਰਕਸ਼ਨ ਹੈਗੀ ਹੈ ਸਾਰਿਆਂ ਨੂੰ ਵੀ ਜ਼ੀਰੋ ਟੋਲਰੈਂਸ, ਨਸ਼ੇ ਦੇ ਰਿਗਾਰਡਿੰਗ ਜ਼ੀਰੋ ਟੋਲਰੈਂਸ ਨੀਤੀ ਹੈ। ਕੋਈ ਵੀ ਹੋਵੇ, ਇਸ ਦੇ ਵਿੱਚ ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਵੇਗਾ, ਚਾਹੇ ਉਹ ਸਾਡਾ ਮੁਲਾਜ਼ਮ ਹੈ, ਚਾਹੇ ਕਿਸੇ ਹੋਰ ਡਿਪਾਰਟਮੈਂਟ ਦਾ ਹੈਗਾ ਹੈ, ਕੋਈ ਵੀ ਹੋਵੇ, ਸਾਡੇ ਲਈ ਸਾਰੇ ਇਕੁਅਲ ਨੇ ਤੇ ਜਿਹੜਾ ਵੀ ਇਹ ਕੰਮ ਕਰੇਗਾ ਅਸੀਂ ਉਹਨੂੰ ਛੱਡਣਾ।